Welcome to Punjabi zindagi. ਅੱਜ ਦੀ ਵੀਡੀਓ ਦੇ ਵਿੱਚ, ਵੀਡੀਓ ਛੋਟੀ ਜਿਹੀ ਹੈ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆ ਬਾਲੀਵੁੱਡ ਐਕਟਰਸ ਨੇ, ਬਹੁਤ ਜ਼ਿਆਦਾ ਬਿਊਟੀਫੁਲ, ਖੂਬਸੂਰਤ ਬਾਲੀਵੁੱਡ ਐਕਟਰਸ ਨੇ, ਉਹਨਾਂ ਦੀ ਜਿਹੜੇ ਵਿਆਹ ਵਾਲੇ ਦਿਨ ਦੀਆਂ, ਵੈਡਿੰਗ ਵਾਲੇ ਦਿਨ ਦੀਆਂ ਪਿਕਚਰਸ ਨੇ, ਕੁਛ ਦੀਆਂ ਐਡ ਕੀਤੀਆਂ ਨੇ। ਬਹੁਤ ਬਿਊਟੀਫੁਲ ਪਿਕਚਰਸ ਨੇ। ਲਹਿੰਗੇ ਬੜੇ ਸੋਹਣੇ ਵੇਅਰ ਕੀਤੇ ਹੋਏ ਨੇ, ਸਾੜੀ ਲਗਾਈ ਹੋਈ ਹੈ, ਜਵੈਲਰੀ, ਕਲੀਰੇ ਪਾਏ ਹੋਏ ਨੇ, ਜੋ ਬੈਂਗਲ ਸੈੱਟ ਵੇਅਰ ਕੀਤਾ ਹੋਇਆ ਹੈ, ਮਾਂਗ ਟਿੱਕਾ, ਨੱਥ ਹੋ ਗਈ। ਬਹੁਤ ਜ਼ਿਆਦਾ ਸੋਹਣੇ ਸੋਹਣੇ ਤੇ ਬਿਊਟੀਫੁਲ ਨੇ। ਇੱਕ ਤੇ ਜਵੈਲਰੀ ਦੀ ਲੁੱਕ ਬਹੁਤ ਪਿਆਰੀ ਹੈ, ਇੱਕ ਯੂਨੀਕ ਜਿਹੀ ਲੁੱਕ। ਸਾਰੀ ਜਿਹੜੀਆਂ ਬਾਲੀਵੁੱਡ ਦੀਆਂ ਹੈਗੀਆਂ ਨੇ ਐਕਟਰਸ, ਉਹਨਾਂ ਨੇ ਜਿਹੜੀ ਆਪਣੀ ਵੈਡਿੰਗ ਤੇ ਕੀਤੀ ਹੈ। ਬਹੁਤ ਪਿਆਰੀ ਤੇ ਸੋਹਣੀ ਲੁੱਕ ਹੈ। ਐਵੇਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ ਚੈਨਲ ਤੇ ਬਣੇ ਰਹੋ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਤਾਂ ਕਿ ਜਦੋਂ ਐਵੇਂ ਦੀਆਂ ਹੋਰ ਬਿਊਟੀਫੁਲ, ਖੂਬਸੂਰਤ ਜਿਹੜੀਆਂ ਵੀਡੀਓਜ਼ ਨੇ ਜਾਂ ਨੌਲੇਜ ਵਾਲੀਆਂ ਵੀਡੀਓ ਤੁਹਾਡੇ ਤੱਕ ਆਉਣ ਤੇ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆ ਜਾਏ। ਨੋਟੀਫਿਕੇਸ਼ਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ ਰਾਈਟ ਸਾਈਡ ਤੇ ਜੋ ਬਣਿਆ ਹੋਇਆ, ਤਾਂ ਕਿ ਤੁਹਾਡੇ ਤੋਂ ਕੋਈ ਵੀ ਵੀਡੀਓ ਜਿਹੜੀ ਵਧੀਆ ਵੀਡੀਓ ਉਹ ਸਕਿਪ ਨਾ ਹੋਏ। katrinakaif ਬਹੁਤ ਖੂਬਸੂਰਤ ਲੱਗ ਰਹੀ ਹੈ ਆਪਣੀ ਵੈਡਿੰਗ ਵਾਲੇ ਦਿਨ। ਦੀਪਿਕਾ ਪਾਦੂਕੋਨ ਦਾ ਬਹੁਤ ਹੀ ਪਿਆਰਾ ਜਵੈਲਰੀ ਸੈੱਟ ਸੀ, ਲੁੱਕ ਬੜੀ ਪਿਆਰੀ ਸੀ। ਸੋਨਮ ਕਪੂਰ ਨੇ ਜਿਹੜੇ ਕਲੀਰੇ ਪਾਏ ਹੋਏ ਨੇ, ਬੜੇ ਖੂਬਸੂਰਤ ਨੇ, ਜਵੈਲਰੀ ਬਹੁਤ ਖੂਬਸੂਰਤ ਹੈ। ਡਰੈਸ ਅਪ ਜਿਵੇਂ ਹੋਈਆਂ ਨੇ, ਸਾਰੀਆਂ ਹੀ ਬਹੁਤ ਜ਼ਿਆਦਾ ਖੂਬਸੂਰਤ ਨੇ, ਕੋਈ ਵੀ ਕਿਸੇ ਤੋਂ ਘੱਟ ਨਹੀਂ ਹੈ, ਸਭ ਇੱਕ ਤੋਂ ਵੱਧ ਇੱਕ ਨੇ। ਬਾਕੀ ਐਵੇਂ ਦੀ ਹੋਰ ਵੀਡੀਓਜ਼ ਦੇ ਲਈ ਚੈਨਲ ਤੇ ਬਣੇ ਰਹੋ। Thank you for watching my video. Welcome to Punjabi Zindagi. ਅੱਜ ਦੀ ਵੀਡੀਓ ਦੇ ਵਿੱਚ, ਵੀਡੀਓ ਛੋਟੀ ਜਿਹੀ ਹੈ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆ ਬਾਲੀਵੁੱਡ ਐਕਟਰਸ ਨੇ, ਬਹੁਤ ਜ਼ਿਆਦਾ ਬਿਊਟੀਫੁਲ, ਖੂਬਸੂਰਤ ਬਾਲੀਵੁੱਡ ਐਕਟਰਸ ਨੇ, ਉਹਨਾਂ ਦੀ ਜਿਹੜੇ ਵਿਆਹ ਵਾਲੇ ਦਿਨ ਦੀਆਂ, ਵੈਡਿੰਗ ਵਾਲੇ ਦਿਨ ਦੀਆਂ ਪਿਕਚਰਸ ਨੇ, ਕੁਛ ਦੀਆਂ ਐਡ ਕੀਤੀਆਂ ਨੇ। ਬਹੁਤ ਬਿਊਟੀਫੁਲ ਪਿਕਚਰਸ ਨੇ। ਲਹਿੰਗੇ ਬੜੇ ਸੋਹਣੇ ਵੇਅਰ ਕੀਤੇ ਹੋਏ ਨੇ, ਸਾੜੀ ਲਗਾਈ ਹੋਈ ਹੈ, ਜਵੈਲਰੀ, ਕਲੀਰੇ ਪਾਏ ਹੋਏ ਨੇ, ਜੋ ਬੈਂਗਲ ਸੈੱਟ ਵੇਅਰ ਕੀਤਾ ਹੋਇਆ ਹੈ, ਮਾਂਗ ਟਿੱਕਾ, ਨੱਥ ਹੋ ਗਈ। ਬਹੁਤ ਜ਼ਿਆਦਾ ਸੋਹਣੇ ਸੋਹਣੇ ਤੇ ਬਿਊਟੀਫੁਲ ਨੇ। ਇੱਕ ਤੇ ਜਵੈਲਰੀ ਦੀ ਲੁੱਕ ਬਹੁਤ ਪਿਆਰੀ ਹੈ, ਇੱਕ ਯੂਨੀਕ ਜਿਹੀ ਲੁੱਕ। ਸਾਰੀ ਜਿਹੜੀਆਂ ਬਾਲੀਵੁੱਡ ਦੀਆਂ ਹੈਗੀਆਂ ਨੇ ਐਕਟਰਸ, ਉਹਨਾਂ ਨੇ ਜਿਹੜੀ ਆਪਣੀ ਵੈਡਿੰਗ ਤੇ ਕੀਤੀ ਹੈ। ਬਹੁਤ ਪਿਆਰੀ ਤੇ ਸੋਹਣੀ ਲੁੱਕ ਹੈ। ਐਵੇਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ ਚੈਨਲ ਤੇ ਬਣੇ ਰਹੋ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਤਾਂ ਕਿ ਜਦੋਂ ਐਵੇਂ ਦੀਆਂ ਹੋਰ ਬਿਊਟੀਫੁਲ, ਖੂਬਸੂਰਤ ਜਿਹੜੀਆਂ ਵੀਡੀਓਜ਼ ਨੇ ਜਾਂ ਨੌਲੇਜ ਵਾਲੀਆਂ ਵੀਡੀਓ ਤੁਹਾਡੇ ਤੱਕ ਆਉਣ ਤੇ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆ ਜਾਏ। ਨੋਟੀਫਿਕੇਸ਼ਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ ਰਾਈਟ ਸਾਈਡ ਤੇ ਜੋ ਬਣਿਆ ਹੋਇਆ, ਤਾਂ ਕਿ ਤੁਹਾਡੇ ਤੋਂ ਕੋਈ ਵੀ ਵੀਡੀਓ ਜਿਹੜੀ ਵਧੀਆ ਵੀਡੀਓ ਉਹ ਸਕਿਪ ਨਾ ਹੋਏ। katrinakaif ਬਹੁਤ ਖੂਬਸੂਰਤ ਲੱਗ ਰਹੀ ਹੈ ਆਪਣੀ ਵੈਡਿੰਗ ਵਾਲੇ ਦਿਨ। ਦੀਪਿਕਾ ਪਾਦੂਕੋਨ ਦਾ ਬਹੁਤ ਹੀ ਪਿਆਰਾ ਜਵੈਲਰੀ ਸੈੱਟ ਸੀ, ਲੁੱਕ ਬੜੀ ਪਿਆਰੀ ਸੀ। ਸੋਨਮ ਕਪੂਰ ਨੇ ਜਿਹੜੇ ਕਲੀਰੇ ਪਾਏ ਹੋਏ ਨੇ, ਬੜੇ ਖੂਬਸੂਰਤ ਨੇ, ਜਵੈਲਰੀ ਬਹੁਤ ਖੂਬਸੂਰਤ ਹੈ। ਡਰੈਸ ਅਪ ਜਿਵੇਂ ਹੋਈਆਂ ਨੇ, ਸਾਰੀਆਂ ਹੀ ਬਹੁਤ ਜ਼ਿਆਦਾ ਖੂਬਸੂਰਤ ਨੇ, ਕੋਈ ਵੀ ਕਿਸੇ ਤੋਂ ਘੱਟ ਨਹੀਂ ਹੈ, ਸਭ ਇੱਕ ਤੋਂ ਵੱਧ ਇੱਕ ਨੇ। ਬਾਕੀ ਐਵੇਂ ਦੀ ਹੋਰ ਵੀਡੀਓਜ਼ ਦੇ ਲਈ ਚੈਨਲ ਤੇ ਬਣੇ ਰਹੋ। Thank you for watching my video.